ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਬਲਕੌਰ ਸਿੰਘ ਇੱਕ ਅਜਿਹਾ ਇਨਸਾਨ ਆ, ਜੇ ਕਿਤੇ ਨਾ ਕਿਤੇ ਮੌਤ ਵੀ ਹੋਈ ਤਾਂ ਬਲਕੌਰ ਸਿੰਘ ਦੇ ਕਾਰਨ ਹੋਈ ਹੈ। ਤੇ ਜੋ ਗੱਲਾਂ ਸੁਣਨ ਚ ਆਉਂਦੀਆਂ, ਬਲਕੌਰ ਸਿੰਘ ਦੀ ਜ਼ਬਾਨ ਹੀ ਕਹਿੰਦੇ ਇੰਨੀ ਕੁ ਜ਼ਿਆਦਾ ਖਤਰਨਾਕ ਸੀ ਬੋਲਣ 'ਚ। ਨੰਬਰ ਦੋ ਤੇ ਜੇ ਅੱਜ ਮੰਨ ਕੇ ਚੱਲੋ ਸਿੱਧੂ ਮੂਸੇ ਵਾਲਿਆਂ ਨੇ ਜਿੱਥੇ ਅੱਜ ਖੜਾ ਨਾ, ਲੋਕ ਉਹਨੂੰ ਜਾਣ ਰਹੇ ਆ, ਤੇ ਮੈਂ ਲਿਖ ਕੇ ਦੇ ਦਿੰਦਾ, ਜੇ ਬਲਕੌਰ ਸਿੰਘ ਇਹਨੂੰ ਦੋ ਚਾਰ ਹੋਰ ਇਲੈਕਸ਼ਨ ਲੰਘਣ ਦਿਓ, ਇਹਨੂੰ ਤਾਂ ਸਿਰਫ ਹੈਗੀ ਆ ਐਮਐਲਏ ਜਾਂ ਐਮਪੀ ਦੀ ਚਾਹਤ, ਤੇ ਇਸ ਬੰਦੇ ਨੇ ਸਿੱਧੂ ਮੂਸੇਵਾਲਾ ਸਾਹਿਬ ਨੂੰ ਵੀ ਰੋਲ ਦੇਣਾ ਬਲਕੌਰ ਸਿੰਘ ਨੇ। ਯਾਦ ਰੱਖ।
ਬਹੁਤ ਵੱਡੀ ਗੱਲ ਕਹਿ ਰਹੇ ਹੋ, ਤੁਹਾਨੂੰ ਲੋਕਾਂ ਨੇ ਕਮੈਂਟਾਂ 'ਚ ਤਸੱਲੀ ਕਰਾ ਦੇਣੀ ਤੁਹਾਡੀ।
ਦੇਖੋ ਜੀ, ਜੋ ਸੱਚਾਈ ਆ, ਸਾਨੂੰ ਸਾਡੇ ਘਰੇ ਇੱਕ ਧੀ ਪੁੱਤ ਹੋਇਆ, ਉਹ ਬੰਦਾ ਇਹਦੀ ਦੇਣ ਕਿੱਡੀ ਵੱਡੀ ਹੈ, ਕਿੰਨਾ ਵੱਡਾ ਨਾਂ ਕਮਾਇਆ। ਅਸੀਂ ਇੱਕ ਐਮਐਲਏ ਐਮਪੀ ਦੀ ਸਿਆਸਤ ਪਿੱਛੇ ਚੱਕੋ ਜੀ, ਅਸੀਂ ਅੱਜ ਉਹਦੇ ਨਾਲ ਬਹਿ ਗਏ, ਉਹਦੇ ਨਾਲ ਬਹਿ ਗਏ। ਇਹਨਾਂ ਨੂੰ ਇੱਕ ਗੱਲ ਪੁੱਛਿਆ ਜੀ, ਜਿਹੜੇ ਖਹਿਰਾ ਸਾਹਿਬ ਮਗਰ ਜਾਂ ਹੋਰ ਪਾਰਟੀ ਦੇ ਮਗਰ ਖੜੇ ਹੋ, ਤੁਹਾਡੇ ਪੁੱਤ ਦੀ ਕਿਸੇ ਨੇ ਆਵਾਜ਼ ਚੱਕੀ ਹੈ? ਆਵਾਜ਼ ਚੱਕੀ ਹੈ? ਤੇ ਸੱਤ ਘੰਟੇ ਸਿਮਰਨਜੀਤ ਸਿੰਘ ਮਾਨ ਨੂੰ ਸਪੀਕਰ ਸਾਹਿਬ ਨੇ ਬੋਲਣ ਨਹੀਂ ਦਿੱਤਾ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਸਪੀਕਰ ਸਾਹਿਬ ਨੂੰ ਸਿਮਰਨਜੀਤ ਸਿੰਘ ਮਾਨ ਇਕੱਲੇ ਅਜਿਹੇ ਲੀਡਰ ਹੋਏ ਆ ਜਿਨ੍ਹਾਂ ਨੇ ਸਪੀਕਰ ਸਾਹਿਬ ਨੂੰ ਕਿਹਾ ਸੀ, ਸਪੀਕਰ ਸਾਹਿਬ, ਸਪੀਕਰ ਸਾਹਿਬ ਮੈਨੂੰ ਬੋਲਣ ਦਿਓ। ਇਹ ਖੜੇ ਰਹੇ, ਬੈਠੇ ਨਹੀਂ ਸੀ ਕੁਰਸੀ ਤੇ, ਬਜ਼ੁਰਗ ਸੀ। ਇਹਨਾਂ ਨੇ ਕਿਹਾ ਨਾ ਵੀ ਜਦੋਂ ਟਾਈਮ ਨਹੀਂ ਦਿੱਤਾ, ਅਖੀਰੀ ਸਪੀਕਰ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਸਪੀਕਰ ਸਾਹਿਬ ਬੋਲਣ ਦੇਣਾ ਤਾਂ ਦੱਸੋ, ਜੇ ਨਹੀਂ ਬੋਲਣ ਦੇਣਾ ਤੇ ਜਿੱਥੋਂ ਤੁਸੀਂ ਰਾਜਸਥਾਨੋਂ ਇਲੈਕਸ਼ਨ ਲੜਦੇ ਹੋ ਨਾ, ਤੁਹਾਡੇ ਬਰੋਬਰ ਆ ਕੇ ਪੇਪਰ ਭਰ ਕੇ ਇਲੈਕਸ਼ਨ ਲੜੂੰਗਾ, ਤੁਹਾਨੂੰ ਜਾਊਂਗਾ ਹਰਾ ਕੇ ਉੱਥੇ। ਫਿਰ ਇਹਨਾਂ ਨੇ ਗੱਲ ਕਿਹਦੀ ਕੀਤੀ? ਇੰਨੀ ਗੱਲ ਕਹਿ ਕੇ ਆਪਦਾ ਦਾਅ ਤੇ ਲਾ ਕੇ ਗੱਲ।